Yeah. <laughs> ਫਤੇਗੜ ਚੂੜੀਆਂ ਦੇ ਚਤੌੜਗੜ ਪਿੰਡ ਚ ਪੇਤਪਰੀ ਹਾਲ ਚ ਨੌਜਵਾਨ ਹੋਇਆ ਲਾਪਤਾ ਪਰਿਵਾਰ ਨੇ ਆਪਣੇ ਹੀ ਜਵਾਈ ਉੱਪਰ ਕਤਲ ਦੇ ਲਗਾਏ ਦੋਸ਼ ਫਤੇਗੜ ਚੂੜੀਆਂ ਦੇ ਨਜ਼ਦੀਕ ਪਿੰਡ ਸ਼ਮਸ਼ੀਰਪੁਰ ਦੇ ਨੌਜਵਾਨ ਗੁਰਵੰਦਰ ਸਿੰਘ ਦੀ ਪੇਤਪਰੀ ਹਾਲ ਵਿੱਚ ਗੁੰਮ ਹੋਣ ਦੀ ਖਬਰ ਹੈ ਪਰਿਵਾਰ ਵੱਲੋਂ ਆਪਣੇ ਹੀ ਜਵਾਈ ਅਤੇ ਉਸ ਦੇ ਨਾਲ ਹੋਰਾਂ ਉੱਪਰ ਕਥਿਤ ਤੌਰ ਤੇ ਕਤਲ ਕਰਕੇ Laash ਨੂੰ ਖੁਰਦਪੁਰ ਤੱਕਨ ਦੇ ਗੰਭੀਰ ਦੋਸ਼ ਲਗਾਏ ਹਨ ਇਸ ਬੰਦੀ ਜਾਣਕਾਰੀ ਦਿੰਦੇ ਨੌਜਵਾਨ ਦੇ ਪਿਤਾ ਰਤਨ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਪੁੱਤਰ ਜੋ 16 ਉਮਰ ਦਾ ਕਰੋਗਿਆ ਸੀ ਜਿਸ ਦੀ ਆਖਰੀ ਲੋਕੇਸ਼ਨ ਕਲਾਨੌਰ ਇਲਾਕੇ ਚ ਪਾਈ ਗਈ ਹੈ ਉਹਨਾਂ ਦੱਸਿਆ ਕਿ ਮੇਰੀ ਧੀ ਦਾ ਵਿਆਹ ਪਿੰਡ ਬਗੋਵਣੀ ਵਾਸੀ ਪ੍ਰਪ ਚੋਤ ਨਾਲ 10 ਮਹੀਨੇ ਪਹਿਲਾਂ ਹੋਇਆ ਸੀ ਸਾਡਾ ਜਵਾਈ ਆਪਣੀ ਭੈਣ ਤੇ ਮੇਰੇ ਪੁੱਤਰ ਨਾਲ ਨਾਜਾਇਜ਼ ਸਬੰਧਾਂ ਦਾ ਸ਼ੱਕ ਕਰਦਾ ਸੀ ਜਿਸ ਨੂੰ ਲੈ ਕੇ ਮੇਰੀ ਧੀ ਦਾ ਸਹੁਰਾ ਪਰਿਵਾਰ ਪੁਤਰੀ ਦੀ ਮਾਰਕਟਾਈ ਕਰਦੇ ਸੰਜਿਤਾ ਕਈ ਵਾਰ ਮੋਹਤਬਰ ਆਗੂਆਂ ਵੱਲੋਂ ਰਾਜੀ ਨਮਾ ਵੀ ਕਰਵਾਇਆ ਗਿਆ ਸੀ ਪਰ ਸਾਡਾ ਜਵਾਈ ਮੇਰੇ ਪੁੱਤਰ ਨਾਲ ਰੰਜਿਸ਼ ਰਖਦਾ ਸੀ ਅਤੇ 16 ਅਕਤੂਬਰ ਨੂੰ ਉਸ ਵੱਲੋਂ ਆਪਣੀ ਭੈਣ ਕੋਲ ਫੋਨ ਕਰਕੇ ਸਾਡੇ ਪੁੱਤਰ ਨੂੰ ਬਲਾਕ ਉਸ ਦਾ ਕਤਲ ਕਰਕੇ লাশ ਨੂੰ ਖੁਰਦਪੁਰਤ ਕੀਤਾ ਹੈ ਇਸ ਬੰਦੀ ਪੁਲਸ ਚੌਕੀ ਕਣੀਕੇ ਬੰਗਰ ਵਿਖੇ ਚਾਰ ਲੋਕਾਂ ਦੇ ਖਿਲਾਫ ਮਾਮਲਾ ਵੀ ਦਰਜ ਕਰਵਾਇਆ ਹੈ ਪਰ ਅੱਜ ਕਰੀਬ 8 ਮਹੀਨੇ ਬੀਤ ਜਾਂਦੇ باوجود ਵੀ ਅਜੇ ਮੇਰੇ ਪੁੱਤ ਦੀ ਕੋਈ ਖੁਸ਼ਕ ਸੁਖ ਨਹੀਂ ਮਿਲੀ ਤੇ ਦੋਸ਼ੀਆਂ ਉੱਪਰ ਪੁਲਸ ਨੇ ਕੋਈ ਸਖਤ ਕਾਰਵਾਈ ਨਹੀਂ ਕੀਤੀ ਹੈ ਇਸ ਬੰਦੀ ਜਦੋਂ ਪੁਲਸ ਚੌਕੀ ਕਣੀਕੇ ਬੰਗਰ ਤੇ ਚਾਰ ਚੰਜੀ ਸਿਕਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਗੁਰਵਿੰਦਰ ਸਿੰਘ ਦੇ ਪਿਤਾ ਰਤਨ ਸਿੰਘ ਬਿਆਨਾਂ ਦੇ ਆਧਾਰ ਤੇ ਚਾਰ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ ਜਿਨ੍ਹਾਂ ਵਿੱਚ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਜਲਦੀ ਹੀ ਇਸ ਕਤਲ ਕੇਸ ਦੀ ਗੁੱਥੀ ਨੂੰ ਸੁਲਝਾ ਲਿਆ ਜਾਵੇਗਾ ਜੀ ਮਨਜੀਤ ਕੋ ਮੇਰੇ ਬ੍ਰਦਰ ਨੇ ਮੈਂ ਬਾਂਗੋਵਣੀ ਵਿਆਹੀ ਹੈ ਪਰਬਜੋਤ ਸਿੰਘ ਵਾਲ ਜਿੰਨੇ ਮਾਰਿਆ ਮੇਰੇ ਭਰਾ ਨੂੰ ਤੇ ਮੇਰੀ ਨਾਨਾ ਦੇ ਨਾਲ ਉਹਦੀ ਮੈਨੂੰ ਨਹੀਂ ਪਤਾ ਕਿ ਮੇਰੀ ਨਾਨਾ ਦੇ ਨਾਲ ਮੇਰੇ ਵੀਰ ਦੀ ਗੱਲ ਚੱਲਦੀ ਹੈ ਕਿ ਨਹੀਂ ਚੱਲਦੀ ਇਸ ਗੱਲ 'ਚ ਮੈਨੂੰ ਨਹੀਂ ਪਤਾ ਦੋ ਤਰੀਕ ਤੇ ਪਤਾ ਲੱਗਾ ਇਸ ਗੱਲ ਦਾ ਨਾ ਦੋ ਤਰੀਕ ਤੋਂ ਲੈ ਕੇ ਪੂਰੀ ਸੰਗਠਨ ਕੀਤੀ ਪਲਾਨ ਬਣਾਉਂਦੇ ਰਹੇ ਵੀ ਤੇਰੇ ਭਰਾ ਨੂੰ ਅਸੀਂ ਖਤਮ ਕਰ ਦੇਣਾ ਵਾ ਮੈਨੂੰ ਵੀ ਇਹਨਾਂ ਨੇ ਬਹੁਤ ਟੌਰਚਰ ਕੀਤਾ ਬਹੁਤ ਜ਼ਿਆਦਾ ਵੀ ਤੇਰੇ ਪਿਓ ਨੂੰ ਮਾਰ ਦੇਣਾ ਵਾ ਤੇਰੀ ਮਾਂ ਨੂੰ ਮਾਰ ਦੇਣਾ ਨਹੀਂ ਤੇ ਆਪਣਾ ਭਰਾ ਜਿਹੜਾ ਤੂੰ ਇੱਥੇ ਪੇਸ਼ ਕਰਵਾ ਮੈਨੂੰ ਕਹਿੰਦੇ ਰੇ ਆਂ ਕਿ ਤੈਨੂੰ ਜਾਨੋ ਖਤਮ ਕਰਨਾ ਤੇਰੇ ਭਰਾ ਦੇ ਨਾਲ ਹੀ ਤੈਨੂੰ ਜਾਨੋ ਖਤਮ ਕਰਨਾ ਤੇ ਦੋ ਵਾਰੀ ਸਾਡੇ ਘਰ ਇਹਨਾਂ ਬੰਦੇ ਵੀ ਪਵਾਏ ਨੇ ਇੱਥੇ ਵੀ ਜਾਂ ਤੇਰੇ ਪਿਓ ਨੂੰ ਖਤਮ ਕਰਵਾ ਦੇਣਾ ਆਪਣੇ ਪਿਓ ਨੂੰ ਕਾਹ ਦਰਖਾਸਤਾ ਨਾ ਜੇ ਜਿੰਨੀਆਂ ਦਰਖਾਸਤਾ ਹੋਣੀਆਂ ਲਾਚਾ ਤੇ ਬਾਅਦ ਵਿੱਚ ਮੈਂ ਤੇਰਾ ਨੂੰ ਇਹਨਾਂ ਮੇਰੀ ਮਾਰ ਕਟਾਈ ਕੀਤੀ ਆ ਬਹੁਤ ਜਿਆਦੀ ਕੀਤੀ ਆ ਮੇਰੇ ਸਾਸ ਸੋਤ ਮੰਤਕੌਰ ਨੇ ਪ੍ਰਭਜੋ ਸਿੰਘ ਨੇ ਨਾਲ ਕੀਤੀ ਆ ਇਹ ਬਾਅਦ ਉਹਦੇ ਤੋਂ ਬਾਅਦ ਇਹ ਡਿਊਟੀ ਚੱਲ ਗਈ ਨੇ ਮੈਨੂੰ ਫੇਰ ਰਾਤ ਉਸੇ ਰਾਤ ਹੀ ਮੈਨੂੰ ਇਹਨੇ ਫੋਨ ਕੀਤਾ ਤੇਰੇ ਕੋ ਫੋਨ ਸਵੇਰੇ ਘੋਇਆ ਜਾਣਾ ਗੱਡੀ ਦੇ ਵਿੱਚ ਸ਼ਰਾਬ ਨਹੀਂ ਪਈ ਗੱਡੀ ਦੇ ਵਿੱਚ ਪੈਟਰੋਲ ਪਿਆ ਤੇ ਤੇਰਾ ਕੰਮ ਤੇਰੇ ਭਰਾ ਦੇ ਨਾਲ ਹੀ ਹੋਣਾ ਤੇ ਮੇਰੀ ਸੱਸ ਕਹਿੰਦੀ ਰਹੀ ਆ ਕਿ ਡੈੱਡ ਬੋਡੀ ਜਿਹੜੀ ਆ ਇਹਦੇ ਭਰਾ ਦੀ ਇਹਦੇ ਸਾਹਮਣੇ ਲਿਆ ਕੇ ਉਹਨੂੰ ਤੜਤ ਮਤਲਬ ਕਿ ਉਹਨੂੰ ਇੰਨਾ ਕਿ ਮਾਰਨਾ ਉਹਨੂੰ ਤਸੀਹੇ ਦੇ ਦੇ ਕੇ ਮਾਰਨਾ ਤੇ ਮਾਰਨਾ ਵੀ ਤੇਰੇ ਸਾਹਮਣੇ ਤੇ ਬਾਅਦ ਚ ਤੇਰਾ ਵੀ ਨਾਲ ਹੀ ਉਹਦੇ ਨੰਬਰ ਲੱਗਣਾ ਇਨਾ ਮੈਨੂੰ ਤੰਗ ਕਰਦੇ ਨੇ ਜਿਵੇਂ ਉਹਦਾ ਜਿਹੜਾ ਮਾਰ ਦਿੱਤਾ ਹਾਂਜੀ ਇਹਨਾਂ ਮਾਰ ਦਿੱਤਾ ਇਹ ਮੇਰੇ ਸਾਹਮਣੇ ਪਲਾਨ ਬਣਾਉਂਦੇ ਰਹੇ ਆ ਉਹਨੂੰ ਕਹਿੰਦੇ ਰਹੇ ਆ ਪਲਵਿੰਦਰ ਕੌਰ ਨੂੰ ਵੀ ਤੂੰ ਉਹਨੂੰ ਬੁਲਾ ਜਿੱਦਾਂ ਤੂੰ ਪਹਿਲਾਂ ਉਹਨੂੰ ਛੱਡਦੀ ਰਹੀ ਆ ਤੂੰ ਉਹਨੂੰ ਬੁਲਾ ਤੇ ਅਹੀ ਉਹਨੂੰ ਮਾਰਨ ਨਾਲੋਂ ਜਾਨ ਨੂੰ ਖਤਮ ਕਰਨਾ ਅੱਜ ਕਰੀਬ ਮਹੀਨਾ ਹੋਇਆ ਤੋਂ ਉੱਪਰ ਦਾ ਸਮਾਂ ਹੋ ਚੁੱਕਾ ਤੁਹਾਡੇ ਤੁਹਾਡੇ ਭਰਾਜ ਕੋ ਡੈੱਡ ਬੋਡੀ ਮਿਲੀ ਜਾਂ ਨਹੀਂ ਮਿਲੀ ਮੈਂ ਇਹ ਚਾਹੁੰਨੀ ਆ ਕਿ ਉਹਦੀ ਡੈੱਡ ਬੋਡੀ ਵੀ ਮਿਲੇ ਜਿਹੜੇ ਬੰਦੇ ਪੜੇ ਗਏ ਨੇ ਇਹਨਾਂ ਕੋ ਪੂਰੀ ਡਿਟੇਲ ਚ ਪਤਾ ਕੀਤਾ ਜਾਵੇ ਇਨਸਾਫ ਮਿਲਣਾ ਚਾਹੀਦਾ ਉਹਨੇ ਸਾਨੂੰ ਮਿਲਿਆ ਜਿਹੜੇ ਚਰਨਜੀਤ ਸਾਰੇ ਆ ਧਨੀਏਗੇ ਬਾਂਗਰ ਵਾਲੇ ਉਹ ਸਾਨੂੰ ਹਮੇਸ਼ਾ ਹੀ ਜਦੋਂ ਅਸੀਂ ਜਾਂਦੇ ਰਹੇ ਕਹਿੰਦੇ ਸਿਰਦਲ ਦੀ ਕੇਸ ਆ ਸਾਨੂੰ ਕਦੀ ਵੀ ਕੋਈ ਗੱਲ ਨਹੀਂ ਦੱਸੀ ਉਹ ਜਦੋਂ ਸਾਡੇ ਘਰ ਦੇ ਸਾਹਮਣੇ ਬਾਂਗੋਵਾਨੀ ਇੱਕ ਬਾਜ ਵਾਲੀ ਗੋਟੀ ਆ ਉਹਨਾਂ ਦੇ ਘਰ ਤੋਂ ਇਹਨਾਂ ਨੇ ਕੈਮਰੇ ਦੇ ਪੂਰੇ ਪ੍ਰੂਫ ਕੱਢੇ ਆ ਉਹਦੇ ਵਿੱਚ ਕੁਲਦੀਪ ਆਇਆ ਕੁਲਦੀਪ ਦੀ ਮਾਂ ਆਈ ਆ ਪ੍ਰਭਜੋਤ ਆਇਆ ਇਹਨਾਂ ਨੇ ਉਹ ਜੱਜ ਦੇ ਸਾਹਮਣੇ ਪੇਸ਼ ਇੱਕ ਵੀ ਗੱਲ ਨਹੀਂ ਕੀਤੀ ਮੇਰ ਚ ਨਹੀਂ ਆ ਸੋ ਸਾਰੀਆਂ ਗੱਲਾਂ ਜੱਜ ਦੇ ਸਾਹਮਣੇ ਪੇਸ਼ ਕਰਨ ਮੈਨੂੰ ਮੇਰੇ ਭਰਾ ਦੀ ਡੱਡੂ ਬੁੱਢੀ ਚਾਹੀਦੀ ਆ ਇੰਨਿਆਂ ਨੂੰ ਕਤਮ ਕੀਤਾ ਆ ਇਹ ਨਾ ਮੈਨੂੰ ਪਤਾ ਮੈਨੂੰ ਮੇਰੇ ਭਰਾ ਦੀ ਡੈੱਡ ਬੋਡੀ ਚਾਹੀਦੀ ਆ ਮੈਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈ ਇਹ ਕਹਿੰਦੇ ਹੁਣ ਵੀ ਪ੍ਰਭਜੋਤ ਸਿੰਘ ਇਸ ਰਾਤੇ ਮੈਸੇਜ ਕਰਕੇ ਕਹਿੰਦਾ ਮੇਰਾ ਪੁਲਿਸ ਕੁਝ ਨਹੀਂ ਕਰ ਸਕਦੀ ਉਹ ਅਜੇ ਵੀ ਇੰਨੀ ਗੱਲ ਕਹਿੰਦਾ ਪਰ ਇਹਨਾਂ ਨੇ ਉਹਨੂੰ ਮਾਰਿਆ ਇਹਨਾਂ ਨੂੰ ਪਤਾ ਹੈ ਮੇਰਾ ਨਾਮ ਰਤਨ ਸਿੰਘ ਹੈ ਪਿੰਡ ਸ਼ਮਸ਼ੇਰਪੁਰ ਆਏ ਜੇ ਵੀ ਸਾਡੀ ਬੇਟੀ ਮਨਪ੍ਰੀਤ ਕੌਰ ਪ੍ਰਭਜੋਤ ਪਿੰਡ ਬਾਂਗਵਾਣੀ ਦੇ ਨਾਲ ਵਿਆਹੀ ਆ ਇਹਨਾਂ ਦਾ ਕਾਫੀ ਦਿਨ ਤੋਂ ਝਗੜਾ ਚੱਲਦਾ ਸੀ ਇਹਨੂੰ ਰਾਜੀ ਨਾਵਾ ਕਰਕੇ ਘਰ ਲੈ ਜਾਂਦੇ ਰਹੇ ਆ ਇਸ ਅਧਾਰ ਤੇ ਨਾ ਕੀ ਆ ਸਾਡੇ ਬੱਚੇ ਨੂੰ ਸ਼ੱਕ ਬਲਾ ਕੇ ਤੇ ਇਹਦਾ ਕਤਲ ਕੀਤਾ ਗਿਆ 1 ਅਕਤੂਬਰ ਦੀ ਘਟਨਾ ਜੇ ਕੀ ਹੋਇਆ ਬਾਕੀ ਜੀ ਬਾਕੀ ਉਸ ਤੋਂ ਬਾਅਦ ਇਹ 17 ਤਰੀਕ ਨੂੰ ਪਤਾ ਲੱਗਾ ਅਸੀਂ ਪੁਲਿਸ ਪਾਰਟੀ ਲਾ ਕੇ ਘੁੰਮਣਾ ਤੋਂ ਇਹਨਾਂ ਦੇ ਘਰ ਵਿੱਚ ਤਾਲੇ ਲੱਗੇ ਹੋਏ ਤੇ ਇਹਨਾਂ ਦੇ ਸਵਿਚ ਆਫ ਆਏ ਉਤੋਂ ਸਿੱਧੇ ਹੋਇਆ ਵੀ ਵਾਕਿਆ ਨਾ ਕੁਝ ਕੀਤਾ ਸਾਨੂੰ ਸਵੇਰੇ ਆਪਣੇ ਗੁਪਤ ਸੂਚਨਾ ਵਾਲਿਆਂ ਦੱਸਿਆ ਵੀ ਤੁਹਾਡੇ ਬੰਦੇ ਦਾ ਕੰਮ ਕਤਲ ਹੋ ਗਿਆ ਉਸ ਤੋਂ ਬਾਅਦ ਅਸੀਂ ਪੁਲਿਸ ਪਾਰਟੀ ਲਾ ਕੇ ਘੁੰਮਣੇ ਘੁੰਮਣ ਵਾਲਿਆਂ ਨੇ ਕੀ ਸਾਨੂੰ ਫਿਰ ਇਸ ਚੀਜ਼ ਦਾ ਪਤਾ ਕਰਕੇ ਦਿੱਤਾ ਤੇ ਘਰ ਨਤਾਲੇ ਲੱਗੇ ਆ ਇਹਨਾਂ ਦੇ ਸੁਚੋਵ ਵੀ ਆਏ ਉਹਨਾਂ ਸਾਡੇ ਬੇਟੇ ਲੋਕੇਸ਼ਨ ਵਿੱਚ ਕਢਾਈ ਤੇ ਲੋਕੇਸ਼ਨ ਸਾਡੀ ਨਿਕਲੀ ਆ ਕਲਾਨੌਰ ਸਾਡੇ 950 ਚੌਕ ਹੋਇਆ ਰਸ ਮੇਰਾ ਇਹ ਜਿਹੜਾ ਤੁਹਾਡਾ ਜਵਾਈ ਸੀ ਤੁਹਾਡੇ ਬੇਟੇ ਕਿਸ ਗੱਲੋਂ ਲੈ ਕੇ ਰੰਜਿਸ਼ ਰੱਖਦਾ ਇਹ ਸ਼ੱਕ ਕਰਦਾ ਹੋਇਆ ਆਪਣੇ ਭਾਂਦੇਦਾਰ ਦੇ ਸੰਤ ਇਸ ਚੀਜ਼ ਦਾ ਪਤਾ ਹੀ ਬਾਅਦ ਚ ਨਹੀਂ ਲੱਗਾ ਵੀ ਉਹ ਗੱਲ ਹੈ ਜਾਂ ਨਹੀਂ ਆਇਆ ਉਸੇ ਨਾਲ ਰੰਜਿਸ਼ ਕਰਾ ਕੇ ਇਹਨੂੰ ਬਪਰਾਜੋਤ ਸਿੰਘ ਕਲਦੀਪ ਸਿੰਘ ਪਲਵਿੰਦਰ ਕੌਰ ਤੇ ਸਰਪੰਦ ਕੋਰਾਂ ਦੇ ਮਾਤਾ ਚੋਂ ਜਾਂ ਰਲਕੇ ਦਾ ਗੁੰਦੇ ਕੱਲ ਕੀਤਾ ਇਹਦੀ ਵਾਰ ਡੱਡ ਬੋਡੀ ਸਪਾਈ ਗਈ ਇੱਕ ਇਹਨਾਂ ਚ ਹੋਰ ਬੰਦਾ ਅਰਸ਼ਦੀਪ ਸਿੰਘ ਪਿੰਡ ਜੰਡਾਲਾ ਗੁਰੂ ਪਿੰਡ ਤਰ ਆਈ ਪੁਲਿਸ ਕੋ ਗਏ ਇਹਨਾਂ ਵੀ ਪੁਲਿਸ ਸਟਾਫ ਅਮਰੇ ਇਤਿਹਾਸ ਸਾਥ ਮਿਲਣਾ ਚਾਹੀਦਾ ਉਸਨੇ ਇਹ ਚੀਜ਼ ਨੂੰ ਕੋਈ ਮਦਦ ਸਾਨੂੰ ਕਿਸੇ ਤਰੀਕੇ ਦਾ ਨ ਵੀ ਕੋ ਹੱਲ ਨਹੀਂ ਕੱਢਿਆ ਪਹਿਲਾ ਮਹੀਨਾ ਤੋਂ ਕੋਈ ਬੰਦੇ ਨਹੀਂ ਫੜੇ ਗਏ ਤੁਹਾਡੇ ਹੱਥ ਵਿੱਚ ਐਫ ਆਰ ਦੀ ਕਾਪੀ ਹੈ ਕੀ ਕਾਰਵਾਈ ਕੀਤੀ ਗਈ ਪੁਲਿਸ ਨੇ ਹੋਂ ਤੱਕ ਦੋ ਬੰਦੇ ਫੜੇ ਗਏ ਉਹਨਾਂ ਤੋਂ ਕੋਈ ਸਾਬਤ ਨਹੀਂ ਹੋ ਪਾਇਆ ਸਹੀ ਵੀ ਸਾਡਾ ਬੱਚਾ ਜਿੰਦਾ ਜਾਂ ਮਰਿਆ ਹਾਂ ਸਾਨੂੰ ਇਹਨਾਂ ਕੋਈ ਗੱਲ ਕਲੀਅਰ ਅਜੇ ਤੱਕ ਦੱਸੀ ਨਹੀਂ ਜੀ ਅਹੀਂ ਚੋਨਾ ਵੀ ਸਾਨੂੰ ਅਨਸਾਫ਼ ਦਿੱਤਾ ਜਾਵੇ ਸਾਡੇ ਬੇਟੀ ਤੇ ਲੰਡ ਬੋਡੀ ਜਾਂ ਜਿੰਦਾ ਤੇ ਜਿੰਦਾ ਰਸਿਆ ਜਾਵੇ ਕਿਉਂਕਿ ਇਹ ਸਾਨੂੰ ਇਹ ਤੋਂ ਸਾਬਤ ਹੁੰਦਾ ਵੀ ਇਹਦੇ ਸਾਬਤ ਨਾਲ ਹੀ ਮਿਲੀ ਭਗਤ ਆ ਸਸਪੀ ਸੋਹ ਸਾਬ ਨੂੰ ਮਿਲੇ ਤੋਂ ਨਾ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਵੀ ਇਹਨਾਂ ਦਾ ਕੇਸ ਸਾਲਵ ਕਰੋ ਇਹਨਾਂ ਕਹਿਆ ਵੀ ਇਹਨਾਂ ਦੀ ਕਾਰਵਾਈ ਚੱਲ ਰਹੀ ਆ ਫਿਰ ਆਪਾਂ ਪੰਨੂ ਸਾਹਿਬ ਕੋ ਗਏ ਪੰਨੂ ਸਾਹਿਬ ਨੇ ਇਹ ਗੱਲ ਕਿ ਕਾਰਵਾਈ ਚੱਲ ਰਹੀ ਆ ਹੁਣ ਜਾ ਕੇ ਬੰਦੇ ਫੜੇ ਗਿਆ ਤਾਂ ਸਾਡਾ ਫਿਰ ਇਸ ਚੀਜ਼ ਤੇ ਵੀ ਅਜੇ ਸਾਨੂੰ ਪੂਰਾ ਸਫਲ ਕੋਈ ਮਾਮਲਾ ਸਾਡੇ ਸਾਹਮਣੇ ਨਹੀਂ ਆ ਵੀ ਸਾਡੇ ਬੱਚੇ ਦਾ ਕੋਈ ਇਨਸਾਫ ਹੋ ਜੂਗਾ ਜਾਂ ਨਹੀਂ ਹੋ ਜੂਗਾ ਜੇ ਜੀ ਮੰਨ ਲਓ ਜੇ ਤੁਹਾਨੂੰ ਕੋਈ ਬੰਦਿਆਂ ਦਾ ਇਨਸਾਫ ਨਹੀਂ ਮਿਲਦਾ ਤਾਂ ਅਗਲੀ ਜਿਹੜੀ ਰਣਨੀਤੀ ਕੀ ਰਹੀ ਫੁੱਲ ਸਹਧਾਰੀ ਦੋਸ਼ੀਆਂ ਦੇ ਨਾਲ ਬੈਠ ਕੇ ਖਾਣਾ ਖਾਂਦੇ ਆ ਅਸੀਂ ਇਹਨਾਂ ਤੋਂ ਕੀ ਰੀਲਿਸ ਰੱਖਾ ਕੇ ਵੀ ਸਾਡਾ ਇਨਸਾਫਵਾ ਸਕਦੇ ਨੇ ਬੰਦਿਆਂ ਲੈ ਕੇ ਥਾਣੇ ਦਾ ਘਰਾਓ ਕਰਾਂਗੇ ਸਾਡੇ ਬੱਚੇ ਦਾ ਸਾਨੂੰ ਪਤਾ ਲੱਗਣਾ ਚਾਹੀਦਾ 1.5 ਮਹੀਨਾ ਹੋ ਗਿਆ ਵੀ ਮਰਿਆ ਜਾਂ ਜੀਦਾ ਔਰ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਅਸੀਂ ਇਹਨਾਂ ਸਤਕਾਰੀਆਂ ਪੰਜਾਬ ਸਰਕਾਰ ਨੂੰ ਇਹ ਉਮੀਦ ਕਰਦੇ ਹਾਂ ਇਹਦੇ ਤਰੀਕੇ ਨਾਲ ਜਾਂਚ ਕਰਕੇ ਤੇ ਸਾਨੂੰ ਸਭ ਆਪਣਾ ਇਹਦਾ ਇਨਸਾਫ ਮਿਲਣਾ ਚਾਹੀਦਾ ਸਰ ਇੱਕ ਚਤੋੜ ਘਟ ਦੇ ਹੈ ਰਤਨ ਸਿੰਘ ਉਹਨਾਂ ਦਾ ਪੇਡਾ 3 ਮਹੀਨੇ ਤੋਂ 1.5 ਮਹੀਨਾ ਪਹਿਲਾਂ ਗੁੰਮ ਹੋਇਆ ਪਰ ਪਰਿਵਾਰ ਨੂੰ ਕਿਹਾ ਜਾ ਰਿਹਾ ਹੈ ਕਿ ਉਹਦਾ ਜਿਹੜਾ ਕਤਲ ਹੋਇਆ ਕੀ ਸਟੇਟਸ ਇਸ ਨਾਲ ਕੇਸ ਦਾ 19 10 ਤਰੀਕ ਨੂੰ ਨਾ ਮੈਂ ਮੁਕਦਮਾ ਦਰਜ ਕੀਤਾ ਸੀ ਰਤਨ ਸਿੰਘ ਮੋਲੋ ਨੂੰ ਇੱਕ ਸਟੇਟਮੈਂਟ ਦਿੱਤੀ ਗਈ ਸੀ ਵੀ ਮੇਰਾ ਬੱਚਾ ਗੁਰਵਿੰਦਰ ਸਿੰਘ ਜਿਹੜਾ ਨਾ ਉਹਦੇ ਆਪਣੇ ਰਿਸ਼ਤੇਦਾਰੀ ਦੇ ਵਿੱਚ ਆਪਣੇ ਰਿਸ਼ਤੇਦਾਰੀ ਦੇ ਵਿੱਚ ਨਾ ਕਿਸੇ ਨਾਲ ਲਾਗੜਾ ਸੀਗੀ ਤੇ ਉਹਨਾਂ ਨੇ ਨਾ ਉਹਨੂੰ ਹਰਾਸਤ ਚ ਰੱਖਿਆ ਕਿਤੇ ਨਜਾਇਜ਼ ਚੁੱਕੇ ਲੱਗੇ ਆ ਤੇ ਉਸ ਤੋਂ ਬਾਅਦ ਇਹਨਾਂ ਨੇ 19 ਤੋਂ ਬਾਅਦ ਮੁੜ ਕੇ ਫੇਰ ਇਹਨਾਂ ਨੇ ਕੋਈ ਇੱਕ ਸਟੇਟਮੈਂਟ ਦੁਬਾਰਾ ਵਖਰੀ ਦਰਜ ਕਰਾਈ ਵੀ ਮੇਰੇ ਮੁੰਡੇ ਨੂੰ ਅਗਵਾ ਕਰ ਲਿਆ ਇਹਨਾਂ ਨੇ ਮਾਰ ਦੇ ਦੇ ਦਿੱਤਾ ਉਹ ਮਨੂ ਸ਼ਾਕਾ ਵੀ ਤਾਂ ਮਾਰਦਣਾ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ ਤੇ ਚਾਰ ਬੰਦਿਆਂ ਦੇ ਖਿਲਾਫ ਕਰਵਾ ਦਰ ਗਿਆ ਤੇ ਚੌ ਬੰਦਿਆਂ ਦੇ ਵਿੱਚੋਂ ਤਿੰਨ ਬੰਦਿਆਂ ਨੇ ਰਿਹਾਸਟਾ ਪੈ ਚੁੱਕੇ ਆ ਤੇ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਆ ਤੇ ਗਵਿੰਦਰ ਬਾਰੇ ਪੁਸ਼ਕਿਸ਼ ਚੱਲ ਰਹੀ ਆ ਦੋਸ਼ੀ ਸਾਡੇ ਕੋਲ ਮਾਰਦੇ ਆ ਤੇ ਕੋਈ ਨਹੀਂ ਉਹ ਅੱਜ ਭਲਕੇ ਹੀ ਕਲੀਅਰ ਕਰ ਦੇਣਾ ਵਾ ਕਿ ਕੀ ਗੱਲ ਹੋਈ ਸੀ ਕੀ ਨਹੀਂ ਸਾਫ਼ ਹੋ ਜਾਊਗੀ ਸਾਰੇ ਕਲੀਅਰ ਪਿਕਚਰ ਸਾਡੀ ਸਾਫ਼ ਕਰਦੇ ਆ ਇੱਕ ਦਿਨ ਨੂੰ ਕਿਹਾ ਜਾ ਰਿਹਾ ਕਿ ਸਾਨੂੰ ਕਮਸੇ ਕਮ ਅਤਾ ਹੁਣ ਜਿਹੜੇ ਵੀ ਸਾਡਾ ਬੇਟੇ ਦੀ ਦੱਤ ਹੋ ਚੁੱਕੀ ਆ ਜ ਜੀ ਦਾ ਅਹੀਂ ਉੱਧਰ ਤੇ ਬਹੁਤੇ ਪਰਿਵਾਰ ਜਿਹੜਾ ਇਹ ਤਕਰੀਬ ਵਿੱਚ ਚੱਲ ਰਹੇ ਉਹ ਸਫਾ ਮਿਸਲ ਤੇ ਜੋ ਆ ਰਿਹਾ ਮੈਂ ਤੁਹਾਨੂੰ ਉਹ ਫੈਕਟ ਦੱਸੇ ਨੇ ਅਜੇ ਅਜੇ ਤੱਕ ਉਹ ਗੁਰਵਿੰਦਰ ਸਿੰਘ ਬਾਰੇ ਜਿਹੜਾ ਨਾ ਉਹ ਦੋਸ਼ੀ ਜਿਹੜਿਆ ਨਾ ਉਹ ਕਲੀਅਰ ਨਹੀਂ ਕਰ ਰਹੇ ਕੋਈ ਨਹੀਂ ਸਾਡੇ ਕੋਲ ਮਾਰਦੇ ਆ ਇੱਕ ਦਿਨ ਦੀ ਗੱਲ ਆਪਾਂ ਕਲੀਅਰ ਕਰ ਦਿੰਦਾ ਵਾਂ ਉਸੇ ਚੱਲ ਰਹੀ ਆ ਉਹਨਾਂ ਤੋਂ ਤਬਦੀਹੀ ਜਾਰੀ ਹੈ ਜੀ